ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ, ਉਹਦੇ ਤਹਿਤ ਅ, ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ। ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਅ, ਪ੍ਰਫੁੱਲਤ ਹੋ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਹੈ। ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ, ਜਿਸ ਦੇ ਵਿੱਚ ਸਾਨੂੰ ਨੌਂ ਮੋਬਾਈਲ ਫੋਨ, ਚਾਰ ਸਮਾਰਟ ਵਾਚਿਸ, ਪੰਜਾਹ ਗ੍ਰਾਮ ਓਪੀਅਮ ਅਤੇ ਹੋਰ ਕੰਟਰਾਬੈਂਡ ਵੀ ਬਰਾਮਦ ਹੋਇਆ ਸੀ। ਅਸੀਂ ਇੱਕ ਪਚੱਤਰ ਨੰਬਰ ਐਫ ਆਈ ਆਰ ਥਾਣਾ ਸਿਟੀ ਵਨ ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਜੇਲ੍ਹ ਦਾ ਕਲਾਸ ਚਾਰ ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ, ਜੋ ਇਸ ਨੈਟਵਰਕ ਦਾ ਤਦ ਤੱਕ ਦਾ ਜੋ ਸਾਡੀ ਤਫਤੀਸ਼ ਵਿੱਚ ਆਇਆ ਸੀ ਕਿ ਕਰਤਾ ਧਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ, ਉਸ ਦਾ ਜੋ ਉਹ- ਉਸ ਨੂੰ ਜੋ ਇਹ ਸਾਰਾ ਕੰਟਰਾਬੈਂਡ ਪ੍ਰੋਵਾਈਡ ਕਰਦਾ ਸੀ, ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਅ, ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ, ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ, ਜੋ ਉਹ ਅੰਦਰ ਸਮਗਲ ਕਰਦਾ ਸੀ। ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ, ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ, ਉਹਨੇ ਦੱਸਿਆ ਕਿ ਉਸ ਦਾ ਐਸੋਸੀਏਟ ਮਨਪ੍ਰੀਤ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕੰਟਰਾਬੈਂਡ ਦੀ ਬਰਾਮਦਗੀ ਹੋ ਸਕਦੀ ਹੈ। ਜਦੋਂ ਇਹ ਰੇਡ ਕੀਤੀ ਗਈ ਤਾਂ ਚਾਰ ਕਿਲੋਗ੍ਰਾਮ ਹੈਰੋਇਨ, ਸਾਢੇ ਪੰਜ ਲੱਖ ਡਰੱਗ ਮਨੀ, ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲੋਂ ਬਰਾਮਦ ਕੀਤੇ ਗਏ। ਇਹ ਤਫਤੀਸ਼ ਇੱਥੇ ਹੀ ਨਹੀਂ ਖਤਮ ਹੋਈ। ਜਦੋਂ ਅਸੀਂ ਅੱਗੇ ਲਿੰਕ ਵਿੱਚ ਚੱਲਦੇ ਰਹੇ, ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ, ਵੱਡੇ ਤੱਕ, ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਸੀ, ਤਾਂ ਪਤਾ ਚੱਲਿਆ ਕਿ ਤਿੰਨ ਅ, ਸਾਡੇ ਇਨਮੇਟ ਸੀਗੇ, ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ, ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਰਘਵੀਰ ਸਿੰਘ, ਜੋ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਗੁਰਚੇਤ ਸਿੰਘ ਚੇਤਾ, ਜੋ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਦਾ ਲਗਭਗ ਇੱਕ ਮਹੀਨੇ ਪਹਿਲਾਂ D S P security Sangrur ਜੇਲ੍ਹ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ, ਉਹਨੇ ਲਿਆ ਕੇ ਲਗਭਗ ਜੋ ਹਾਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ, ਚਾਲੀ ਹਜ਼ਾਰ ਰੁਪਏ ਕੈਸ਼ ਡੀਐਸਪੀ ਸਾਹਿਬ ਨੂੰ ਦਿੱਤੇ ਤੇ ਛੱਬੀ ਹਜ਼ਾਰ ਰੁਪਏ ਯੂਪੀਆਈ ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਏ। ਇਸ ਪੈਸੇ ਦੇ ਕੁਇਡ ਪ੍ਰੋ ਕੋ ਜਾਂ ਫਿਰ ਮੈਂ ਕਹਾਂਗਾ ਰਿਟਰਨ ਦੇ ਵਿੱਚ ਡੀਐਸਪੀ ਸਾਹਿਬ ਨੇ ਦੋ ਮੋਬਾਈਲ ਫੋਨ ਅਤੇ ਪੱਚੀ ਗ੍ਰਾਮ ਹੈਰੋਇਨ ਜੇਲ੍ਹ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ। ਇਹ ਜਿਹੜੀ ਪੱਚੀ ਗ੍ਰਾਮ ਹੈਰੋਇਨ ਸੀ, ਉਹਦੇ ਵਿੱਚੋਂ ਬਾਰਾਂ ਗ੍ਰਾਮ ਹੈਰੋਇਨ ਇਸੀ ਮਹੀਨੇ ਅੱਠ ਮਈ ਨੂੰ ਜੇਲ੍ਹ ਵਿੱਚੋਂ ਇੱਕ ਰਵੀ ਉਰਫ ਮਲੇਰ ਰਵੀ, ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਉਸ ਤੋਂ ਬਰਾਮਦ ਕੀਤੀ ਗਈ ਤੇ ਐਫ I R we register ਕੀਤੀ ਗਈ।
ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਧੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ। ਇਹ ਜਿਹੜੇ ਡੀਐਸਪੀ ਸਾਹਿਬ ਸੀਗੇ, ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈਗਾ ਤੇ ਹਲੇ ਵੀ ਅੱਗੇ ਤਫਤੀਸ਼ ਜਾਰੀ ਹੈ। ਕੁੱਲ ਇਸ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਹੈ ਡੀਐਸਪੀ ਸਾਹਿਬ ਦੇ ਕਾਰਨਾਮੇ ਦੇ ਕਾਰਨ, ਤੇ ਹੁਣ ਇਸ ਦੇ ਵਿੱਚ ਕੁੱਲ ਉੱਨੀ ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫਤੀਸ਼ ਜਾਰੀ ਹੈ। ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ, ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਉਂਦਾ ਉਹ ਵੀ ਵਿਚਾਰਿਆ ਜਾਏਗਾ। ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕੱਦਮੇ ਦੇ ਜਿਹੜੇ ਹਾਲੇ ਤੱਕ ਦੀ ਤਫਤੀਸ਼ ਹੈ, ਉਹਦੇ ਪਤਾ ਚੱਲਿਆ ਕਿ ਲਗਭਗ ਇੱਕ ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨਾਂ ਇਨਮੇਟਸ ਨਾਲ ਤਾਲਮੇਲ ਹੋਇਆ ਸੀ। ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਛ ਨਾ ਕੁਛ ਪਹਿਲਾਂ ਐਕਟੀਵਿਟੀ ਰਹੀ ਗਈ ਹੋਵੇ, ਲੇਕਿਨ ਉਸ ਨੂੰ ਸਰਟਨਿਟੀ ਨਾਲ ਜਾਂ ਸੌ ਪ੍ਰਤੀਸ਼ਤ ਨਹੀਂ ਕਿਹਾ ਜਾ ਸਕਦਾ, ਕੀ ਪਤਾ ਇਹੀ ਪਹਿਲਾ ਹੋਵੇ, ਲੇਕਿਨ ਅਸੀਂ ਉਸ ਦੇ ਬਾਰੇ ਤਫਤੀਸ਼ ਜ਼ਰੂਰ ਕਰਾਂਗੇ। ਚੱਲਿਆ ਜੀ, ਲੇਕਿਨ ਹਲੇ ਤੱਕ ਜੋ ਲੱਗਦਾ ਹੈਗਾ ਕਿ ਉਹ ਕੰਜ਼ਿਊਮ ਹੋ ਗਈ ਸੀਗੀ ਜੇ, ਤਦੇ ਹੀ ਇਹ ਬਾਰਾਂ ਗ੍ਰਾਮ ਜੋ ਰਿਕਵਰ ਹੋਈ ਹੈ, ਉਸ ਤੋਂ ਅੱਗੇ ਕੋਈ ਰਿਕਵਰੀ ਨਹੀਂ ਹੋਈ ਜੀ। ਜਿਹੜੀ ਇਹ ਜੇਲ੍ਹ ਸਰਚ ਹੋਈ ਸੀ, ਮੈਂ ਸ਼ਲਾਘਾ ਕਰਾਂਗਾ ਸਾਰੀ ਸੰਗਰੂਰ ਪੁਲਿਸ ਦੀ ਟੀਮ ਦਾ ਕਿ ਇਹਨਾਂ ਨੇ ਅਚਨਚੇਤ ਚੈਕਿੰਗ ਕੀਤੀ। ਜਿਹੜਾ ਆਮ ਤੌਰ ਤੇ ਇੱਕ ਇੱਕ ਵਿਊ ਬਣਿਆ ਹੋਇਆ ਹੈ ਕਿ ਜੀ ਪੁਲਿਸ ਨੂੰ ਪਤਾ ਹੁੰਦਾ ਜਾਂ ਪਹਿਲਾਂ ਗੱਲ ਲੀਕ ਹੋ ਜਾਂਦੀ ਹੈ। ਬਹੁਤ ਸਾਰੇ ਲੋਕ, ਬਹੁਤ ਸਾਰੇ ਐਲੀਮੈਂਟਸ ਔਰ ਫੈਕਟਰਸ ਹਰ ਛੋਟੇ ਛੋਟੇ ਆਪਰੇਸ਼ਨ ਵਿੱਚ ਇਨਵੋਲਵਡ ਹੁੰਦੇ, ਜਿਸ ਤੇ ਸਭ ਤੇ ਤੁਸੀਂ ਕੰਟਰੋਲ ਨਹੀਂ ਰੱਖ ਸਕਦੇ, ਲੇਕਿਨ ਪੂਰੀ ਇਮਾਨਦਾਰੀ ਨਾਲ ਇਹਨਾਂ ਨੇ ਵਿਉਂਤਬੰਦੀ ਕਰਕੇ ਉਹ ਸਰਚ ਕੀਤੀ। ਇਹਨਾਂ ਨੂੰ ਕੁਝ ਇਨਪੁਟ ਵੀ ਸੀਗਾ, ਜਿਸ ਦੇ ਤਹਿਤ ਇਹ ਐਡੀ ਵੱਡੀ ਕਾਰਵਾਈ ਤੇ ਰਿਕਵਰੀ ਕਰ ਸਕੇ। ਤੁਸੀਂ ਦੇਖੋ ਕਿ ਉਸ ਇੱਕ ਰਿਕਵਰੀ ਦੇ ਕਾਰਨ ਕਿੰਨਾ ਸਾਰਾ ਦਾ ਸਾਰਾ ਨੈਟਵਰਕ ਹੌਲੀ ਹੌਲੀ ਅਸੀਂ ਉਸ ਨੂੰ ਖੋਲ ਪਾ ਰਹੇ ਹਾਂ ਤੇ ਸਾਰਾ ਡਿਸਕਵਰ ਕਰ ਪਾ ਰਹੇ ਹਾਂ ਹੈਗਾ, ਕਿਉਂਕਿ ਇਹ ਵੱਡੀ ਮਾਤਰਾ ਵਿੱਚ ਜਿਹੜਾ ਹੈਰੋਇਨ ਦਾ ਗੋਰਖ ਧੰਦਾ ਹੈਗਾ, ਉਹਨੂੰ ਡਿਸਟ੍ਰੀਬਿਊਟ ਕਰਨ ਦਾ ਇਹ ਬਾਰਡਰ ਏਰੀਆ ਦੇ ਵਿੱਚ ਕਰ ਰਹੇ ਸੀ ਔਰ ਇਸ ਨਾਲ ਬਹੁਤ ਵੱਡੀ ਇੱਕ ਜਿਵੇਂ ਵੱਡਾ ਵੱਡਾ ਮਗਰਮੱਛ ਫੜਿਆ ਗਿਆ, ਉਸ ਤੇ ਠੱਲ ਪਏਗੀ। ਉਹਨਾਂ ਦੀ ਲਿੰਕੇਜਸ ਤੇ ਵੀ ਪੁਲਿਸ ਹੁਣ ਕੰਮ ਕਰ ਰਹੀ ਹੈ। ਬਿਲਕੁਲ ਉਸ ਨਾਲ ਫਰਕ ਤਾਂ ਪਹਿਲਾਂ ਬਹੁਤ ਪਿਆ ਹੈ। ਅਗਰ ਤੁਸੀਂ ਦੇਖੋਗੇ ਕਿ ਕਈ ਕਈ ਜੇਲ੍ਹਾਂ ਵਿੱਚ ਤੁਸੀਂ ਦੇਖੋਗੇ ਕਿ ਕੈਦੀਆਂ ਨੂੰ ਇਹ ਉਹਨਾਂ ਦਾ ਰੁਝਾਨ ਹੁੰਦਾ ਕਿ ਸਾਨੂੰ ਇੱਥੋਂ ਬਦਲਿਆ ਜਾਵੇ, ਕਿਉਂਕਿ ਜੈਮਰਸ ਬਹੁਤ ਜ਼ਿਆਦਾ ਇਫੈਕਟਿਵ ਨੇ, ਜ਼ਿਆਦਾ ਮਾਤਰਾ ਵਿੱਚ ਉੱਥੇ ਡਿਪਲੋਇਡ ਨੇ। ਜਿਵੇਂ ਆਪਣੀ ਇਹ ਵਾਲੀ ਜੇਲ੍ਹ ਵੀ ਹੈਗਾ, ਤੁਸੀਂ ਦੇਖੋਗੇ ਕਿ ਕੁਝ ਬਲਾਈਂਡ ਸਪੌਟਸ ਕਦੇ ਨਾ ਕਦੇ ਸਾਹਮਣੇ ਆ ਸਕਦੇ ਹੈ, ਲੇਕਿਨ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਵਰ ਕੀਤਾ ਜਾਵੇ, ਖਤਮ ਕੀਤਾ ਜਾ ਸਕੇ। ਗੁਰ ਗੁਰਪ੍ਰੀਤ ਸਿੰਘ ਨੇ, ਇਹ ਡੀਐਸਪੀ ਸਿਕਿਉਰਿਟੀ ਜੇਲ੍ਹ ਪੋਸਟਡ ਸੀ ਸੰਗਰੂਰ ਜੇਲ੍ਹ ਦੇ ਵਿੱਚ, ਤੇ ਇਹਨਾਂ ਨੂੰ ਹੁਣ ਬਰਨਾਲਾ ਜੇਲ੍ਹ ਵਿੱਚ ਬੰਦ ਕਰਾਇਆ ਗਿਆ, ਕਿਉਂਕਿ ਉਸੀ ਜੇਲ੍ਹ ਵਿੱਚ ਬੰਦ ਕਰਾਉਣਾ ਮੁਨਾਸਿਬ ਨਹੀਂ ਹੁੰਦਾ।